ਭਾਰਤੀ ਲੋਕਾਂ ਵਿੱਚ ਸੋਨੇ ਲਈ ਇੱਕ ਵੱਖਰਾ ਕਰੇਜ਼ ਹੈ ਅਤੇ ਦੂਜਾ ਇਹ ਨਿਵੇਸ਼ ਦਾ ਠੋਸ ਸਾਧਨ ਵੀ ਹੈ। ਇਹੀ ਕਾਰਨ ਹੈ ਕਿ ਸੋਨੇ ਦੇ ਖਰੀਦਦਾਰਾਂ ਦੀ ਗਿਣਤੀ ਦੇ ਮਾਮਲੇ ਵਿੱਚ ਭਾਰਤ ਦੁਨੀਆ ਵਿੱਚ ਸਭ ਤੋਂ ਉੱਪਰ ਹੈ। ਭਾਰਤ ਵਿੱਚ ਟੈਕਸ ਸੋਨੇ ਦੀ ਅਸਲੀ ਕੀਮਤ ਤੇ ਲਿਆ ਜਾਂਦਾ ਹੈ। ਇਸ ਕਾਰਨ ਇਸ ਦੀ ਕੀਮਤ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹੀ ਕਾਰਨ ਹੈ ਕਿ ਖਾੜੀ ਦੇਸ਼ਾਂ ਵਿੱਚ ਆਉਣ ਵਾਲੇ ਸੈਲਾਨੀ ਅਕਸਰ ਇੱਥੋਂ ਸੋਨਾ ਖਰੀਦਦੇ ਹਨ। ਇੱਥੇ ਸੋਨੇ ਤੇ ਕੋਈ ਟੈਕਸ ਨਹੀਂ ਹੈ। ਯੂਏਈ ਦੇ ਵਿੱਚ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਤਿਰਾਸੀ ਹਜ਼ਾਰ ਛੇ ਸੌ ਸੱਤਰ, ਜੋ ਕਿ ਪਿਛਲੇ ਦਿਨੀ ਸੀ, ਜਦੋਂ ਕਿ ਭਾਰਤ ਵਿੱਚ ਇਹ ਕੀਮਤ ਸਤਾਸੀ ਹਜ਼ਾਰ ਨੌ ਸੌ ਅੱਸੀ ਰੁਪਏ ਸੀ ਤੇ ਅੱਜ ਦੇ ਦਿਨ ਦੇ ਵਿੱਚ ਭਾਰਤ ਵਿੱਚ ਇਸ ਦੀ ਕੀਮਤ ਅਠਾਸੀ ਹਜ਼ਾਰ ਤੋਂ ਵੀ ਕਿਧਰੇ ਵਧੇਰੇ ਹੈ। ਆਓ ਹੁਣ ਜਾਣਦੇ ਹਾਂ ਵਿਦੇਸ਼ਾਂ ਤੋਂ ਭਾਰਤ ਕਿੰਨਾ ਸੋਨਾ ਲਿਆਂਦਾ ਜਾ ਸਕਦਾ ਹੈ। ਕੋਈ ਵੀ ਮਰਦ ਵੀਹ ਗ੍ਰਾਮ ਅਤੇ ਕੋਈ ਵੀ ਔਰਤ ਚਾਲੀ ਗ੍ਰਾਮ ਸੋਨਾ ਵਿਦੇਸ਼ ਤੋਂ ਲਿਆ ਸਕਦੀ ਹੈ। ਇਹ ਕਸਟਮ ਡਿਊਟੀ ਤੋਂ ਮੁਕਤ ਹੈ। ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ ਨੇ ਹਰ ਕਿਸੇ ਲਈ ਸੋਨਾ ਲਿਆਉਣ ਲਈ ਫੀਸ ਨਿਰਧਾਰਤ ਕੀਤੀ ਹੋਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਅਸੀਂ ਕੋਈ ਫੀਸ ਦੇ ਕੇ ਸੋਨਾ ਲਿਆ ਸਕਦੇ ਹਾਂ? ਤਾਂ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵੀ ਚਾਲੀ ਗ੍ਰਾਮ ਸੋਨਾ ਲਿਆਉਣ ਦੀ ਇਜਾਜ਼ਤ ਹੈ। ਇਸ ਦੇ ਲਈ ਰਿਸ਼ਤੇ ਨੂੰ ਪ੍ਰਮਾਣਿਤ ਕਰਨਾ ਹੋਵੇਗਾ। ਪਾਸਪੋਰਟ ਐਕਟ ਉੱਨੀ ਸੌ ਸਤਾਹਠ ਦੇ ਅਨੁਸਾਰ ਭਾਰਤੀ ਨਾਗਰਿਕ ਹਰ ਕਿਸਮ ਦਾ ਸੋਨਾ, ਜਿਹਦੇ ਵਿੱਚ ਗਹਿਣੇ ਅਤੇ ਸਿੱਕੇ ਵੀ ਸ਼ਾਮਲ ਹਨ, ਲਿਆ ਸਕਦੇ ਹਨ। ਹੁਣ ਗੱਲ ਕਰਦੇ ਹਾਂ ਸੋਨੇ ਦੀ ਤਸਕਰੀ ਬਾਰੇ। ਖਾੜੀ ਦੇਸ਼ਾਂ ਤੋਂ ਸੋਨੇ ਦੀ ਤਸਕਰੀ ਦਾ ਸਭ ਤੋਂ ਵੱਡਾ ਕਾਰਨ ਇਸ ਦੀ ਘੱਟ ਕੀਮਤ ਹੈ। ਇੱਥੇ ਸਰਕਾਰ ਸੋਨੇ ਤੇ ਟੈਕਸ ਨਹੀਂ ਲਾਉਂਦੀ, ਇਸ ਕਾਰਨ ਇਸ ਦੀ ਕੀਮਤ ਘੱਟ ਜਾਂਦੀ ਹੈ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਇੱਥੇ ਸੋਨੇ ਤੇ ਟੈਕਸ ਬਹੁਤ ਜ਼ਿਆਦਾ ਹੈ। ਇਸ ਕਾਰਨ ਸੋਨੇ ਦੀ ਕੀਮਤ ਅਸਲ ਕੀਮਤ ਤੋਂ ਕਿਤੇ ਵੱਧ ਹੋ ਜਾਂਦੀ ਹੈ। ਆਓ ਹੁਣ ਜਾਣਦੇ ਹਾਂ ਕਿ ਭਾਰਤੀ ਲੋਕ ਸਭ ਤੋਂ ਵੱਧ ਸੋਨਾ ਕਿੱਥੋਂ ਲੈ ਕੇ ਆਉਂਦੇ ਹਨ। ਦੇਸ਼ ਵਿੱਚ ਜ਼ਿਆਦਾਤਰ ਸੋਨਾ ਸੰਯੁਕਤ ਅਰਬ ਅਮੀਰਾਤ ਤੋਂ ਆਉਂਦਾ ਹੈ। ਇਸ ਤੋਂ ਬਾਅਦ ਮਿਆਂਮਾਰ ਦੂਜੇ ਸਥਾਨ ਤੇ ਹੈ। ਇਸ ਤੋਂ ਇਲਾਵਾ ਤਸਕਰ ਕੁਝ ਅਫਰੀਕੀ ਦੇਸ਼ਾਂ ਤੋਂ ਵੀ ਸੋਨਾ ਲੈ ਕੇ ਆਉਂਦੇ ਹਨ। ਡੀਆਰਆਈ ਅਧਿਕਾਰੀਆਂ ਮੁਤਾਬਕ ਤਸਕਰੀ ਕੀਤੇ ਸੋਨੇ ਦਾ ਸਿਰਫ ਦਸ ਫੀਸਦੀ ਹੀ ਪਤਾ ਲੱਗਾ ਹੈ। ਸੀਬੀਆਈਸੀ ਨੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਲਗਭਗ ਚਾਰ ਹਜ਼ਾਰ ਚਾਰ ਸੌ ਉਣੱਤਰ ਦਸ਼ਮਲਵ ਛੇ ਕਿਲੋ ਸੋਨਾ ਜ਼ਬਤ ਕੀਤਾ ਸੀ। ਸੋਨੇ ਦੀ ਤਸਕਰੀ ਵਿੱਚ ਮਹਾਰਾਸ਼ਟਰ, ਕੇਰਲ ਅਤੇ ਤਾਮਿਲਨਾਡੂ ਸਭ ਤੋਂ ਅੱਗੇ ਹੈ। ਇੱਥੇ ਕਰੀਬ ਸੱਠ ਫੀਸਦੀ ਤਸਕਰੀ ਦੇ ਮਾਮਲੇ ਦਰਜ ਹਨ। ਆ ਹੁਣ ਇਸ ਦੀ ਸਜ਼ਾ ਬਾਰੇ ਵੀ ਗੱਲ ਕਰਦੇ ਹਾਂ। ਜੇਕਰ ਕੋਈ ਸੋਨੇ ਦੀ ਤਸਕਰੀ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਂਦੀ ਹੈ। ਦੋਸ਼ੀ ਪਾਏ ਜਾਣ ਤੇ ਪੰਜ ਲੱਖ ਰੁਪਏ ਦਾ ਜੁਰਮਾਨਾ, ਉਮਰ ਕੈਦ ਅਤੇ ਵਿਦੇਸ਼ ਯਾਤਰਾ ਤੇ ਉਮਰ ਭਰ ਤੇ ਪਾਬੰਦੀ ਵੀ ਲਗਾਈ ਜਾ ਸਕਦੀ ਹੈ।